ਸਾਰਾ ਕੁਝ ਕਾਂਗਰਸ ਤੇ ਭਾਜਪਾ ਤੇ ਹੋਰ ਧਿਰਾਂ ਵੱਲੋਂ ਕਰਵਾਇਆ ਜਾ ਰਿਹਾ ਹੈ ਤਾਂ ਜੋ ਕਿਸਾਨ ਅੰਦੋਲਨ ਨੂੰ ਖਰਾਬ ਕੀਤਾ ਜਾ ਸਕੇ, ਬਦਨਾਮ ਕੀਤਾ ਜਾ ਸਕੇ।
ਕਿ ਜਦੋਂ ਸੰਯੁਕਤ ਕਿਸਾਨ ਮੋਰਚਾ ਇਸ ਪਾਸੇ ਵੱਲ ਤੁਰਿਆ, ਇਹਨਾਂ ਨੇ ਸੋਚਿਆ, ਇਹਨਾਂ ਤੇ ਇਲਜ਼ਾਮ ਲੱਗਦੇ ਆ ਕਿ ਸਾਰਾ ਕਰਿਆ ਕਰਾਇਆ ਸਿਹਰਾ ਅਸੀਂ ਲੈ ਲਈਏ। ਸਰਵਣ ਸਿੰਘ ਪੰਧੇਰ ਹੋਰਾਂ ਦਾ ਟੀਮ ਇਹ ਦੂਜਿਆਂ ਦੇ ਮੁਕਾਬਲੇ ਹਟ ਕੇ ਬੈਠੇ ਸੀ ਉੱਥੇ। ਇਹ ਕਦੇ ਸਪਸ਼ਟ ਕਰ ਸਕਦੇ ਆ ਕਿ ਮੰਗਾਂ ਕਿਸਾਨੀ ਦੀਆਂ ਨੇ, ਮੰਗਾਂ ਸਾਰੀਆਂ ਇੱਕੋ ਨੇ, ਤੇ ਫਿਰ ਤੁਸੀਂ ਅੱਡ ਅੱਡ ਕਿਉਂ ਬੈਠੇ? ਜਦੋਂ ਹਰਿਆਣੇ ਦੀ ਹੱਦ ਦੇ ਵਿੱਚੋਂ ਉੱਥੋਂ ਰਬੜ ਦੀਆਂ ਗੋਲੀਆਂ ਚਲਾ ਕੇ ਪੰਜਾਬ ਵਾਲੇ ਪਾਸੇ ਕਿਸਾਨ ਜ਼ਖਮੀ ਕਰਤੇ, ਤੇ ਪੰਜਾਬ ਦੀ ਸਰਕਾਰ ਨੇ ਕਿਹੜਾ ਕੰਮ ਕੀਤਾ? ਇਹਨਾਂ ਨੂੰ ਇਸ ਮਾਮਲੇ ਦੇ ਵਿੱਚ ਵੱਡਾ ਦਿਲ ਲੈ ਕੇ ਕੰਮ ਕਰਨਾ ਚਾਹੀਦਾ। ਤੁਸੀਂ ਬੈਠੇ ਹੋ ਤਾਂ ਬੈਠੇ ਰਹੋ, ਬੁਲਾਉਂਦਾ ਤੁਹਾਨੂੰ ਕੋਈ ਹੈ ਨਹੀਂ, ਨਾ ਪੰਜਾਬ ਦੀ ਸਰਕਾਰ ਬੁਲਾਉਂਦੀ ਹੈ ਤੇ ਨਾ ਕੇਂਦਰ ਦੀ ਬੁਲਾਉਂਦੀ ਹੈ।
ਢਿੱਲੋਂ ਸਾਹਿਬ, ਕਾਫੀ ਹੰਗਾਮਾ ਦੇਖਣ ਨੂੰ ਮਿਲਿਆ ਕਿਸਾਨੀ ਅੰਦੋਲਨ ਦੇ ਦੌਰਾਨ। Shambhu Barrier ਦੇ ਉੱਤੇ ਉੱਥੋਂ ਦੇ ਪਿੰਡਾਂ ਦੇ ਨਜ਼ਦੀਕੀ ਇਲਾਕਿਆਂ ਦੇ ਲੋਕ ਇਕੱਠੇ ਹੋ ਗਏ, ਵਪਾਰੀ ਵੀ ਪਹੁੰਚ ਗਏ ਕਿ ਸਾਨੂੰ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਆ ਰਹੀਆਂ ਨੇ। ਚਰਚਾ ਇਹ ਕਿ ਕਾਫੀ ਹੰਗਾਮਾ ਹੋਇਆ, ਪਰ ਵਪਾਰੀ ਕਹਿੰਦੇ ਨੇ ਕਿ ਥੋੜੀ ਬਹੁਤੀ ਜਿਹੜੀ ਸਾਡੇ ਖਿਲਾਫ ਘੁਸਰ-ਮੁਸਰ ਜਿਹੀ ਹੋਈ ਸੀ, ਉਹ ਤੋਂ ਬਾਅਦ ਦੇ ਵਿੱਚ ਮਾਹੌਲ ਸ਼ਾਂਤ ਹੋ ਗਿਆ ਸੀ ਤੇ ਪਿੰਡਾਂ ਦੇ ਲੋਕਾਂ ਨੇ ਕਾਫੀ ਕਹਿੰਦੇ ਹੰਗਾਮਾ ਕੀਤਾ, ਆਹਮੋ ਸਾਹਮਣੇ ਹੋ ਗਏ, ਪਰ ਮਾਮਲਾ ਅਜੇ ਵੀ ਤਣਾਅਪੂਰਨ ਬਣਿਆ ਹੋਇਆ ਹੈ ਤੇ ਜਿਹੜੇ ਕਿਸਾਨ ਨੇ ਜਾਂ ਹੋਰ, ਉਹ ਕਹਿੰਦੇ ਨੇ ਕਿ ਇਹ ਸਾਰਾ ਕੁਝ ਕਾਂਗਰਸ ਤੇ ਭਾਜਪਾ ਤੇ ਹੋਰ ਧਿਰਾਂ ਵੱਲੋਂ ਕਰਵਾਇਆ ਜਾ ਰਿਹਾ ਹੈ ਤਾਂ ਜੋ ਕਿਸਾਨ ਅੰਦੋਲਨ ਨੂੰ ਖਰਾਬ ਕੀਤਾ ਜਾ ਸਕੇ, ਬਦਨਾਮ ਕੀਤਾ ਜਾ ਸਕੇ।
ਧਰਵਿੰਦਰ ਜੀ, ਇਹਦੇ ਵਿੱਚ ਇਲਜ਼ਾਮ ਉਹਨਾਂ ਨੇ ਭਾਜਪਾ ਤੇ ਆਪ ਤੇ ਲਾਇਆ ਹੈ।
ਹੂੰ
ਉਹਦੇ ਵਿੱਚ ਉਹ ਕਹਿੰਦੇ ਆ, ਪਰ ਇੱਕ ਗੱਲ ਹੁਣ ਤੁਸੀਂ ਵੀ ਹਿਊਮਨ ਬੀਇੰਗ ਹੋ, 13 ਫਰਵਰੀ ਤੋਂ ਇਹ ਬੈਠੇ ਨੇ, ਨਾ ਹਰਿਆਣੇ ਦੀ ਸਰਕਾਰ,
ਹੂੰ ਹੂੰ
ਆਪ ਦੀ ਸਰਕਾਰ, ਨਾ ਕੇਂਦਰ ਦੀ ਸਰਕਾਰ। ਕੇਂਦਰ ਦੇ ਵਿੱਚ ਤਾਂ ਮੋਦੀ ਸਾਹਿਬ ਦੁਬਾਰਾ ਤੀਜੀ ਵਾਰ ਪ੍ਰਧਾਨ ਮੰਤਰੀ ਬਣ ਗਏ। ਕਹਿੰਦੇ ਸੀ ਮੇਰਾ ਤਾਂ ਕਿਸਾਨਾਂ ਨਾਲ ਮੋਹ ਹੀ ਬਹੁਤ ਹੈ, ਸਭ ਤੋਂ ਪਹਿਲੇ ਦਸਤਖਤ ਹੀ ਕਿਸਾਨਾਂ ਵਾਲੇ ਕੀਤੇ ਹੈ। ਇਹਦੇ ਵੱਲ ਕੋਈ ਮੂੰਹ ਨਹੀਂ ਕਰਦਾ। ਉਹਨਾਂ ਲੋਕਾਂ ਦਾ ਦੇਖੋ ਜਿਨ੍ਹਾਂ ਨੂੰ ਸਿੱਧੇ ਤੌਰ ਦੇ ਉੱਤੇ 5 ਕਿਲੋਮੀਟਰ ਪੈਂਦਾ ਹੈ, ਇੱਧਰ ਆਉਣਾ ਪਰਲੇ ਪਾਸੇ ਜਾਣਾ, ਉਹ 25-25 ਕਿਲੋਮੀਟਰ ਦਾ ਗੇੜ ਪਾ ਕੇ ਜਾਂਦੇ ਨੇ। ਸਮਾਂ ਵੀ ਬਰਬਾਦ ਹੁੰਦਾ ਤੇ ਖਰਚ ਵੀ ਹੁੰਦਾ।
ਇਹ ਕਿੱਡੀ ਮਾੜੀ ਗੱਲ ਹੈ। ਪਤਾ ਲੱਗਿਆ ਕਿ ਉੱਥੇ ਇਹਨਾਂ 'ਚ ਹੱਥੋਂ ਪਾਈ ਵੀ ਹੋਈ ਹੈ, ਜਿਵੇਂ ਰਿਪੋਰਟਾਂ ਆਈਆਂ ਨੇ। ਕਿਸਾਨ ਬਲਦੇਵ ਸਿੰਘ ਜੀਰਾ, ਸ਼ਿਵਿੰਦਰ ਸਿੰਘ, ਇਸੇ ਤਰ੍ਹਾਂ ਜਸਵੀਰ ਸਿੰਘ ਸਿੱਧੂਪੁਰ, ਕਰਨੈਲ ਸਿੰਘ ਲੰਗ, ਸੂਰਜਭਾਨ, ਕਹਿੰਦੇ 100 ਦੇ ਕਰੀਬ ਬੰਦੇ ਉੱਥੇ ਆਏ, ਉਹਨਾਂ ਨੇ ਹੱਥੋਂ ਪਾਈ ਤੱਕ ਉਤਰੇ ਆਏ। ਸਟੇਜ ਦੀ ਕਾਰਵਾਈ ਚੱਲਦੀ ਸੀ ਤੇ ਇਹਨਾਂ ਨੇ ਕਹਿੰਦੇ ਕੀਤਾ। ਜਿਹੜੇ ਦੂਜੇ ਪਾਸੇ ਨੇ ਅੰਬਾਲਾ ਕੱਪੜਾ ਮਾਰਕੀਟ ਐਸੋਸੀਏਸ਼ਨ ਦੇ ਪ੍ਰਧਾਨ ਵਿਸ਼ਾਲ ਬੱਤਰਾ ਸਾਹਿਬ, ਸਰਪੰਚ ਸਾਹਿਬ ਨੇ ਘੱਗਰ ਸਰਾਏ ਦੇ ਕਰਨੈਲ ਸਿੰਘ ਤੇ ਹੋਰ, ਇਹ ਕਹਿੰਦੇ ਜੀ ਇੰਨੇ ਦਿਨਾਂ ਦੇ ਇਹ ਤੇ ਬੈਠੇ ਨੇ, ਇਹਨਾਂ ਦੀਆਂ ਬਹੁਤ ਸਾਰੀਆਂ ਮੰਗਾਂ ਤਾਂ ਦਿੱਲੀ ਆ, ਫਿਰ ਜਾਣ ਦਿੱਲੀ। ਇਹਨਾਂ ਨੇ ਲੋਕਾਂ ਨੂੰ ਕਿਉਂ ਤੰਗ ਕੀਤਾ? ਆਮ ਲੋਕਾਂ ਦੇ ਵਿੱਚ ਚਰਚਾ ਹੈ ਕਿ ਜਦੋਂ ਸੰਯੁਕਤ ਕਿਸਾਨ ਮੋਰਚਾ ਇਸ ਪਾਸੇ ਵੱਲ ਤੁਰਿਆ, ਇਹਨਾਂ ਨੇ ਸੋਚਿਆ, ਇਹਨਾਂ ਤੇ ਇਲਜ਼ਾਮ ਲੱਗਦੇ ਆ ਕਿ ਸਾਰਾ ਕਰਿਆ ਕਰਾਇਆ ਸਿਹਰਾ ਅਸੀਂ ਲੈ ਲਈਏ। ਇਹਨਾਂ ਨੇ ਬਿਨਾਂ ਤਿਆਰੀ ਤੋਂ ਤੁਰ ਪਏ ਤੇ ਬਹੁਤ ਸਾਰੇ ਆਗੂ ਇਹਨਾਂ ਤੇ ਉਦੋਂ ਵੀ ਦੋਸ਼ ਲਾਉਂਦੇ ਆ ਜਦੋਂ ਦਿੱਲੀ 26 ਜਨਵਰੀ ਵਾਲੇ ਦਿਨ ਕਿਸਾਨਾਂ ਨੂੰ ਲਾਲ ਕਿਲੇ ਵੱਲ ਮੋੜਿਆ ਸੀ। ਸਰਵਣ ਸਿੰਘ ਪੰਧੇਰ ਹੋਰਾਂ ਦਾ ਟੀਮ ਇਹ ਦੂਜਿਆਂ ਦੇ ਮੁਕਾਬਲੇ ਹਟ ਕੇ ਬੈਠੇ ਸੀ ਉੱਥੇ। ਇਹ ਕਦੇ ਸਪਸ਼ਟ ਕਰ ਸਕਦੇ ਆ ਕਿ ਮੰਗਾਂ ਕਿਸਾਨੀ ਦੀਆਂ ਨੇ, ਮੰਗਾਂ ਸਾਰੀਆਂ ਇੱਕੋ ਨੇ, ਤੇ ਫਿਰ ਤੁਸੀਂ ਅੱਡ ਅੱਡ ਕਿਉਂ ਬੈਠੇ ਹੋ? ਇੱਕ ਦੂਜੇ ਨੂੰ ਗੱਦਾਰ ਦੱਸਦੇ ਆ ਤੇ ਲੋਕਾਂ ਦਾ ਤੁਸੀਂ ਕੋਈ ਚੱਜ ਦਾ ਕੰਮ ਕਰਨ ਦੀ ਥਾਂ ਤੇ ਉਲਟਾ ਤੁਸੀਂ ਲੋਕਾਂ ਦਾ ਨੁਕਸਾਨ ਕਰ ਰਹੇ ਹੋ। ਲੋਕਾਂ ਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕਾਂ ਨੇ ਪਿਛਲੇ ਦਿਨਾਂ ਦੇ ਵਿੱਚ ਵੀ, ਪਿਛਲੇ ਹਫ਼ਤੇ ਇਹਨਾਂ ਨੂੰ ਮੰਗ ਪੱਤਰ ਦਿੱਤਾ ਸੀ ਇਲਾਕਾ ਵਾਸੀਆਂ ਨੇ ਕਿ ਘੱਟੋ ਘੱਟ ਦੋ ਪਹੀਆ ਵਾਹਨਾਂ ਦਾ ਰਸਤਾ ਖੋਲ੍ਹ ਦਿਓ ਤਾਂ ਕਿ ਲੋਕ ਪਰਲੇ ਪਾਸੇ ਜਾ ਕੇ ਅੰਬਾਲੇ ਵਾਲੇ ਪਾਸੇ ਤੇ ਅੰਬਾਲੇ ਵਾਲੇ ਪਾਸੋਂ ਲੋਕ ਜਿਨ੍ਹਾਂ ਨੂੰ ਰਾਜਪੁਰੇ ਤੱਕ ਕੰਮ ਆ ਉਹ ਇੱਧਰ ਆ ਸਕਣ। ਕਿਉਂ ਨਹੀਂ ਕੀਤਾ? ਹਰਿਆਣੇ ਦੀ ਸਰਕਾਰ, ਹੁਣ ਤਾਂ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ, ਖੱਟੜ ਸਾਹਿਬ ਤੇ ਤਾਂ ਦੋਸ਼ ਲੱਗਦਾ ਕਿ ਉਹ ਇਹਨਾਂ ਨੇ ਜਾਣ ਨਹੀਂ ਦਿੱਤੇ, ਮੁੰਡੇ ਵੀ ਸ਼ਹੀਦ ਕਰਾ ਲਏ, ਜ਼ਖਮੀ ਵੀ ਕਰਾ ਲਏ। ਪੰਜਾਬ ਦੀ ਸਰਕਾਰ ਨੇ ਕਿਹੜਾ ਕੰਮ ਕੀਤਾ ਹੈ? ਜਦੋਂ ਹਰਿਆਣੇ ਦੀ ਹੱਦ ਦੇ ਵਿੱਚੋਂ ਉੱਥੋਂ ਰਬੜ ਦੀਆਂ ਗੋਲੀਆਂ ਚਲਾ ਕੇ ਪੰਜਾਬ ਵਾਲੇ ਪਾਸੇ ਕਿਸਾਨ ਜ਼ਖਮੀ ਕਰਤੇ, ਤੇ ਪੰਜਾਬ ਦੀ ਸਰਕਾਰ ਨੇ ਕਿਹੜਾ ਕੰਮ ਕੀਤਾ?
ਇਹ ਮੂਕ ਦਰਸ਼ਕ ਬਣ ਕੇ ਵੇਖਦੇ ਕਿਉਂ ਪਏ ਨੇ? ਤੁਹਾਨੂੰ ਸਰਕਾਰ ਇਸ ਕਰਕੇ ਬਣਾਇਆ ਸੀ, ਲੋਕਾਂ ਦੇ ਕੰਮ ਕਰੋ, ਲੋਕਾਂ ਨੂੰ ਸਹੂਲਤਾਂ ਦਿਓ, ਤੇ ਲੋਕਾਂ ਵਾਸਤੇ ਇਹੀ ਕੰਮ ਰਹਿ ਗਿਆ ਕਿ ਉਹ 25-25 30-30 ਕਿਲੋਮੀਟਰ ਦੂਜੇ ਪਾਸੇ ਦੀ ਜਾਣ। ਸਰਕਾਰਾਂ ਮੂਕ ਦਰਸ਼ਕ ਬਣ ਕੇ ਕਿਉਂ ਬੈਠੀਆਂ ਨੇ? ਇਹ ਬਹੁਤ ਵੱਡੀ ਗੱਲ ਹੈਗੀ, ਸਰਕਾਰਾਂ ਨੂੰ ਇਹਦਾ ਹੱਲ ਕਰਨਾ ਚਾਹੀਦਾ ਹੈ। ਸ਼ੁਰੂਆਤੀ ਦੌਰ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਦੂਜੀਆਂ ਸਾਰੀਆਂ ਸਿਆਸੀ ਧਿਰਾਂ ਤੇ ਇਲਜ਼ਾਮ ਲਾਇਆ ਸੀ ਕਿ ਤੁਸੀਂ ਕਹਿੰਦੇ ਕਿਸਾਨ ਹਿਤੈਸ਼ੀ ਹੋ, ਮੈਂ ਰਾਤ ਦੇ 2-2 ਵਜੇ ਤੱਕ ਕਿਸਾਨਾਂ ਦੀਆਂ ਮੁਲਾਕਾਤਾਂ ਕਰਾਉਂਦਾ ਰਿਹਾ, ਨਿਕਲਿਆ ਕੀ ਉਹ ਚੋਂ? ਤੁਸੀਂ ਰਾਤ ਦੇ 2 ਵਜੇ ਤੱਕ ਕਰਾਓ, ਭਾਵੇਂ ਸਾਰੀ ਰਾਤ ਜਾਗਦੇ ਰਹੋ। ਅਸੀਂ ਤਾਂ ਇਹ ਕਹਿੰਦੇ ਹਾਂ ਕਿ ਰਾਤ ਜਾਗਣ ਦੀ ਜ਼ਰੂਰਤ ਨਹੀਂ, ਦਿਨ ਚ ਅੱਧਾ ਘੰਟਾ ਬਹਿ ਕੇ ਕਿਹੜੀ ਚੀਜ਼ ਹੈ ਜਿਹਦਾ ਮਸਲੇ ਦਾ ਹੱਲ ਨਹੀਂ ਹੁੰਦਾ? ਸੰਵਾਦ, ਗੱਲਬਾਤ ਉਹ ਕਿਉਂ ਨਹੀਂ ਕੀਤੀ ਜਾਂਦੀ? ਇਹਨਾਂ ਦੇ ਆਗੂਆਂ ਨੂੰ ਬੁਲਾਓ, ਉਹਨਾਂ ਨਾਲ ਬਹਿ ਕੇ ਗੱਲ ਕਰੋ। ਜਿਹੜਾ ਕੁਝ ਤੁਸੀਂ ਕਰਾ ਸਕਦੇ ਹੋ, ਜਿਹੜੀਆਂ ਚੀਜ਼ਾਂ ਕੇਂਦਰ ਨਾਲ ਜੁੜੀਆਂ ਨੇ, ਉਹ ਕੇਂਦਰ ਸਰਕਾਰ ਤੋਂ ਟਾਈਮ ਲਓ। ਉਧਰੋਂ ਹਰਿਆਣੇ ਵਾਲੇ ਪਾਸਿਓਂ ਨਾਇਬ ਸਿੰਘ ਸੈਣੀ ਉਹਨਾਂ ਦੇ ਮੁੱਖ ਮੰਤਰੀ, ਉਹਨਾਂ ਨੂੰ ਵੀ ਨਾਲ ਬਿਠਾਓ। ਆਪਾਂ ਗੁਆਂਢੀ ਹਾਂ, ਚੰਗੇ ਗੁਆਂਢੀ ਦਾ ਸਬੂਤ ਦਿਓ। ਪਰ ਮੂਕ ਦਰਸ਼ਕ ਬਣ ਕੇ ਦੇਖੀ ਜਾਂਦੇ ਨੇ। ਇਹ ਨੌਬਤ ਇੱਥੋਂ ਤੱਕ ਆ ਗਈ, ਉਹ ਕਹਿੰਦੇ ਅਸੀਂ ਅਗਲੇ ਦਿਨਾਂ ਦੇ ਵਿੱਚ ਇਸ ਤੋਂ ਵੱਡਾ ਵੀ ਸੰਘਰਸ਼ ਕਰਦਾ, ਇਸ ਧਰਤੀ ਦੇ ਉੱਤੇ ਕੋਈ ਖੂਨ ਖਰਾਬਾ, ਕੋਈ ਗਲਤ ਕਦਮ ਉਠਾਇਆ ਜਾਵੇ, ਉਸ ਤੋਂ ਪਹਿਲਾਂ ਬਣਦਾ ਸਰਕਾਰਾਂ ਇਸ ਮਾਮਲੇ ਦੇ ਵਿੱਚ ਆਪਣੇ ਆਪ ਕੋਈ ਕੰਮ ਕਰਨ, ਮਸਲਾ ਹੱਲ ਕਰਨ। ਤੇ ਬਹੁ ਗਿਣਤੀ ਜਿਹੜੀਆਂ ਜਥੇਬੰਦੀਆਂ ਕਿਸਾਨਾਂ ਦੀਆਂ, ਉਹਦਾ ਇਹਨਾਂ ਦੇ ਨਾਲ ਹੀ ਨਹੀਂ, ਪਰ ਲੋਕ ਪਰੇਸ਼ਾਨ ਹੋ ਰਹੇ ਨੇ। ਇਹਨਾਂ ਦੇ ਜਿਹੜੇ ਆਗੂ ਆ ਜਗਜੀਤ ਸਿੰਘ ਡੱਲੇਵਾਲ ਸਾਹਿਬ, ਸਰਵਣ ਸਿੰਘ ਪੰਧੇਰ ਸਾਹਿਬ ਤੇ ਹੋਰ, ਇਹਨਾਂ ਨੂੰ ਇਸ ਮਾਮਲੇ ਦੇ ਵਿੱਚ ਵੱਡਾ ਦਿਲ ਲੈ ਕੇ ਕੰਮ ਕਰਨਾ ਚਾਹੀਦਾ। ਤੁਸੀਂ ਬੈਠੇ ਹੋ ਤੇ ਬੈਠੇ ਰਹੋ, ਬੁਲਾਉਂਦਾ ਤੁਹਾਨੂੰ ਕੋਈ ਹੈ ਨਹੀਂ, ਨਾ ਪੰਜਾਬ ਦੀ ਸਰਕਾਰ ਬੁਲਾਉਂਦੀ ਹੈ ਤੇ ਨਾ ਕੇਂਦਰ ਦੀ ਬੁਲਾਉਂਦੀ ਹੈ। ਲੋਕਾਂ ਨੂੰ ਤੰਗ ਕਰਨਾ ਹੈ, ਕਰੀ ਜਾਓ। ਇਹ ਚੀਜ਼ਾਂ ਅਗਲੇ ਦਿਨਾਂ ਦੇ ਵਿੱਚ ਵੱਡਾ ਰੂਪ ਨਾ ਧਾਰਨ ਕਰ ਜਾਣ, ਉਸ ਤੋਂ ਪਹਿਲਾਂ ਸਾਰੀਆਂ ਹੀ ਧਿਰਾਂ ਨੂੰ ਇਹਦੇ ਵਿੱਚ ਸੁਹਿਰਦਤਾ ਦਿਖਾਉਣੀ ਚਾਹੀਦੀ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ?
D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।